ਹਾਂਜੀ ਵੀ ਦੋਸਤੋ, ਕੀ ਹਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਵਿਸ਼ਾ ਹੈ, ਜਿਵੇਂ ਕਿ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਨਾਲ ਵਨ ਬਾਏ ਵਨ ਬੁੱਲਾਂ ਦੀਆਂ ਜਾਣੂ ਕਰਵਾ ਰਹੇ ਹਾਂ, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦਾ ਜੀ ਆਪਣਾ ਬੁੱਲ ਹੈ, ਟੌਪ ਦਾ ਬੁੱਲ ਰਹੂਗਾ ਜੀ ਜਿੱਗ, ਜੀ ਆਈ ਜੀ, ਜਿੱਗ ਬੁੱਲ ਹੋਊਗਾ ਜੀ, ਜਰਸੀ ਨਸਲ ਦਾ ਟੌਪ ਦਾ ਬੁੱਲ ਹੋਊਗਾ ਜੀ। ਠੀਕ ਹੈ ਜੀ। ਇੱਕ ਬੇਨਤੀ ਹੈ ਜੀ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ ਜ਼ਰੂਰ ਤੇ ਸ਼ੇਅਰ ਕਰਿਆ ਕਰੋ ਜੀ। ਇੱਕ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਜੀ। ਤੇ ਇੱਕ ਜੇ ਕਿਸੇ ਵੀ ਵੀਰ ਭਰਾ ਨੂੰ ਜ਼ਰੂਰੀ ਨਹੀਂ ਵੀ ਬੁੱਲਾਂ ਦੇ ਸੰਬੰਧ ਵਿੱਚ, ਸੀਮਨ ਦੇ ਸੰਬੰਧ ਵਿੱਚ ਹੀ ਜਾਣਕਾਰੀ ਲੈਣੀ ਹੋਵੇ, ਉਹ ਕਮੈਂਟ ਕਰ ਸਕਦਾ, ਜਾਂ ਕਿਸੇ ਹੋਰ ਵੀ ਖੇਤਰ ਵਿੱਚ, ਮਤਲਬ ਕਿ ਜੇ ਕਿਸੇ ਪਸ਼ੂ ਨੂੰ ਕੋਈ ਪਰੇਸ਼ਾਨੀ ਆ ਰਹੀ ਹੈ ਕਿਸੇ ਪ੍ਰਕਾਰ ਦੀ ਵੀ, ਤਾਂ ਉਹ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦਾ ਹੈ ਕਿ ਵੀ ਆਪਾਂ ਨੂੰ ਆਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੋਂ ਤੱਕ ਆਪਣੀ ਜਾਣਕਾਰੀ ਹੁੰਦੀ ਹੋਈ ਆਪਾਂ ਤੁਹਾਡੀ ਜ਼ਰੂਰ ਸਹਾਇਤਾ ਕਰਾਂਗੇ। ਠੀਕ ਹੈ ਜੀ। ਚਲੋ ਤੁਹਾਨੂੰ ਨਾ ਸਮਾਂ ਹੋਰ ਖਰਾਬ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਵੇਖੋ ਜੀ, ਪੈਡਾਗਰੀ ਦੇਖੋ ਜੀ ਜਿੱਗ ਬੁੱਲ ਦੀ, Arena cross premium cross all star। ਠੀਕ ਹੈ ਜੀ। Sire J X pine tree Arena E T। ਠੀਕ ਹੈ ਜੀ। ਡੈਮ ਮਤਲਬ ਕਿ ਮਾਂ ਦੀ ਨਾਂ P V F premium Zig E T, maternal grand sire G E R Z boys premium E T, maternal grand sire, sorry, maternal grand dam Clare shoe all star zoom zoom। ਠੀਕ ਹੈ ਜੀ। ਐਮ ਜੀ ਜੀ ਐਸ ਮਤਲਬ ਕਿ ਪੜਨਾਨੇ ਦਾ ਨਾਂ ਹੈ ਜੀ Sunset Canyon Anthems all star E T। ਠੀਕ ਹੈ ਜੀ। ਇਹ ਹੋ ਗਈ ਇਸ ਬੁੱਲ ਦੀ ਪੈਡਾਗਰੀ। ਇਸ ਤੋਂ ਅੱਗੇ ਜੇ ਆਪਾਂ ਰੇਟਿੰਗ ਦੀ ਗੱਲ ਕਰੀਏ ਤਾਂ ਇਸ ਬੁੱਲ ਨੂੰ ਥ੍ਰੀ ਸਟਾਰ ਰੇਟਿੰਗ ਮਿਲੀ ਹੋਈ ਹੈ। ਬੀਟਾ ਸੀਜ਼ਨ ਮਤਲਬ ਕਿ ਇਸ ਦਾ ਮਿਲਕ ਹੈ A to A to, ਜੋ ਕਿ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਠੀਕ ਹੈ ਜੀ। ਜਰਸੀ ਦਾ ਇਹ ਸੈਕਸਡ ਸੀਮਨ ਸਾਢੇ ਬਾਰਾਂ ਸੌ ਰੁਪਈਏ ਦਾ ਅਵੇਲੇਬਲ ਹੈ। ਠੀਕ ਹੈ ਜੀ। ਤੇ ਕਨਵੈਨਸ਼ਨਲ ਸੀਮਨ ਦਾ ਰੇਟ ਹੈ ਸਾਢੇ ਚਾਰ ਸੌ ਰੁਪਈਆ। ਇਹ ਸੀ ਇਸ ਦੀ ਮੇਨ ਮੇਨ ਜਾਣਕਾਰੀ। ਹੁਣ ਤੁਹਾਨੂੰ ਆਪਾਂ ਇਸ ਦੇ ਮੇਨ ਚਾਰਟ ਤੇ ਲੈ ਕੇ ਚੱਲਦੇ ਹਾਂ ਜੀ। ਜੇ ਆਪਾਂ ਜਿੱਗ ਬੁੱਲ ਦੇ ਮਿਲਕ ਰਿਕਾਰਡ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਦੇਖੋ ਜੀ, A B S company ਦਾ ਇਹ ਸੀਮਨ ਆ। ਠੀਕ ਹੈ ਜੀ। A B S India company ਵੱਲੋਂ ਤਿਆਰ ਕੀਤਾ ਜਾਂਦਾ ਹੈ ਸੀਮਨ। ਇਹ ਬੁੱਲ ਮਿਲਕ ਇੰਪਰੂਵਰ ਵਜੋਂ ਜਾਣਿਆ ਜਾਂਦਾ ਹੈ, ਮਤਲਬ ਕਿ ਮਿਲਕ ਦੀ ਇੰਪਰੂਵਮੈਂਟ ਵੱਲੋਂ ਇਹ ਬੁੱਲ ਬਹੁਤ ਜ਼ਿਆਦਾ ਮਸ਼ਹੂਰ ਆ। ਠੀਕ ਹੈ ਜੀ। ਜਿੱਗ ਬੁੱਲ ਦੀ ਜਿਹੜੀਆਂ ਵੱਛੀਆਂ ਪਹਿਲੀ ਵਾਰ ਜਦੋਂ ਉਹ ਸੂੰਦੀਆਂ ਤਾਂ ਤੀਹ ਤੋਂ ਪੈਂਤੀ ਲੀਟਰ ਉਸ ਦੇ ਜੀ ਇੱਕ ਦਿਨ ਦਾ ਦੁੱਧ ਦਾ ਉਤਪਾਦਨ ਆ ਰਿਹਾ ਹੈ। ਠੀਕ ਹੈ ਜੀ। ਇਹ ਉਸ ਦੀਆਂ ਵੱਛੀਆਂ ਤੋਂ ਅੰਕੜੇ ਪ੍ਰਾਪਤ ਕੀਤੇ ਹੋਏ ਹਨ। ਜਦੋਂ ਇਹ ਉਤਪਾਦਨ ਲਗਾਤਾਰ ਤਿੰਨ ਸੌ ਦਿਨ ਤੱਕ ਦੇ ਰਹੀਆਂ ਹਨ ਤਾਂ ਤੀਹ ਲੀਟਰ ਨੂੰ ਤਿੰਨ ਸੌ ਨਾਲ ਗੁਣਾ ਕਰੋ, ਨੌ ਹਜ਼ਾਰ ਲੀਟਰ ਇੱਕ ਸਾਲ ਦਾ, ਅਤੇ ਪੈਂਤੀ ਲੀਟਰ ਨੂੰ ਤਿੰਨ ਸੌ ਨਾਲ ਗੁਣਾ ਕਰੋ, ਦਸ ਹਜ਼ਾਰ ਪੰਜ ਸੌ ਲੀਟਰ ਇੱਕ ਸਾਲ ਦਾ। ਮਤਲਬ ਕਿ ਜਿੱਗ ਬੁੱਲ ਦੀਆਂ ਜਿਹੜੀਆਂ ਵੱਛੀਆਂ ਨੌ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਪੰਜ ਸੌ ਲੀਟਰ ਤੱਕ ਇੱਕ ਸਾਲ ਦਾ ਆਪਾਂ ਨੂੰ ਦੁੱਧ ਦੇ ਰਹੀਆਂ ਨੇ। ਠੀਕ ਹੈ ਜੀ। ਤਾਂ ਤਕਰੀਬਨ ਇਸ ਦੀ ਔਸਤ ਤੀਹ ਤੋਂ ਪੈਂਤੀ ਲੀਟਰ ਇੱਕ ਦਿਨ ਦੀ ਔਸਤ ਪੈ ਰਹੀ ਹੈ। ਠੀਕ ਹੈ ਜੀ। ਦੁਨੀਆ ਦਾ ਸਭ ਤੋਂ ਸਭ ਤੋਂ ਵੱਧ ਦੁੱਧ ਦੇਣ ਵਾਲੀ ਜਿਹੜੀ ਉਤਪਾਦਨ ਗਾਂ ਵਾ, ਉਹ ਇੱਕ ਤਰ੍ਹਾਂ ਜ ਜਿੱਗ ਬੁੱਲ ਦੀਆਂ ਵੱਛੀਆਂ ਮੰਨੀਆਂ ਜਾਂਦੀਆਂ ਨੇ। ਠੀਕ ਹੈ ਜੀ।
ਇੱਕ ਤੁਹਾਡੇ ਨਾਲ ਹੋਰ ਜਾਣਕਾਰੀ ਸ਼ੇਅਰ ਕਰਦਾ ਵਾਂ, ਜਿਹੜੀ ਦੁਨੀਆ ਦੇ ਸਭ ਤੋਂ ਵੱਧ ਸ਼ੇਅਰ ਆਪਣਾ ਸਭ ਤੋਂ ਵੱਧ ਦੁੱਧ ਦੇਣ ਵਾਲੀ ਗਾਂ ਹੈ ਮੰਨੀ ਜਾਂਦੀ ਹੈ ਜੀ, ਉਹ ਹੈ ਜੀ ਬੁਰਵਾਲ ਬੁਕੇਈ ਗੀਗੀ ਹੋਲਸਟੀਨ, ਠੀਕ ਹੈ ਜੀ। ਤੇਤੀ ਹਜ਼ਾਰ ਅੱਠ ਸੌ ਕਿਲੋ ਉਹਦਾ ਇੱਕ ਸਾਲ ਦਾ ਮਿਲਕ ਰਿਕਾਰਡ ਹੈ। ਇਸ ਤੇ ਵੀ ਆਪਾਂ ਇੱਕ ਵੱਖਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਆਪਾਂ ਜਿਗ ਬੁੱਲ ਤੇ ਰਹੀਏ। ਜਿਗ ਬੁੱਲ ਦੀਆਂ ਵੱਛੀਆਂ ਦਾ ਅੰਦਾਜ਼ਾ ਇੱਕ ਸਾਲ ਦਾ ਨੌ ਹਜ਼ਾਰ ਤੋਂ ਦਸ ਹਜ਼ਾਰ ਪੰਜ ਸੌ ਲੀਟਰ ਇੱਕ ਸਾਲ ਦਾ ਦੁੱਧ ਦੇ ਰਹੀਆਂ ਨੇ ਜੀ। ਚਲੋ ਆਪਾਂ ਹੁਣ ਤੁਹਾਨੂੰ ਇਸ ਦੇ ਮੇਨ ਚਾਰਟ ਬਾਰੇ ਸਟੈਪ ਬਾਏ ਸਟੈਪ ਜਾਣਕਾਰੀ ਦਿੰਨੇ ਆ ਜੀ। ਸਭ ਤੋਂ ਪਹਿਲਾਂ ਵੇਖੋ ਜੀ, ਇਸ ਦਾ ਡੇਟ ਆਫ ਬਰਥ ਕੀ ਹੈ? ਬਾਈ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਉੱਨੀ ਇਸ ਦਾ ਡੇਟ ਆਫ ਬਰਥ ਹੈ। ਮਿਲਕ ਵਿੱਚ ਕੋਈ ਇੰਪਰੂਵਮੈਂਟ, ਮਤਲਬ ਕਿ ਵਾਧਾ ਅੱਗੇ ਇਸ ਦੀਆਂ ਵੱਛੀਆਂ ਨਹੀਂ ਕਰਨਗੀਆਂ, ਮਤਲਬ ਕਿ ਮਾਈਨਸ ਪੰਜ ਸੌ ਪੰਤਾਲੀ ਲਿਖਿਆ ਆ ਰਿਹਾ ਹੈ। ਬਟ ਜੇ ਇਸ ਦਾ ਮਿਲਕ ਰਿਕਾਰਡ ਦੇਖੀਏ ਤਾਂ ਬੱਤੀ ਤੋਂ ਪੈਂਤੀ ਲੀਟਰ ਇੱਕ ਦਿਨ ਦੀ ਔਸਤ ਆਪਾਂ ਨੂੰ, ਜੋ ਕਿ ਬਹੁਤ ਹੀ ਚੰਗੀ ਮੰਨੀ ਜਾ ਰਹੀ ਹੈ, ਠੀਕ ਹੈ ਜੀ। ਫੈਟ ਦੇਖੋ ਜੀ, ਪਲੱਸ ਅੱਠ ਹੈ, ਪ੍ਰੋਟੀਨ ਮਾਈਨਸ ਗਿਆਰਾਂ ਹੈ, ਸੀ ਐਫ ਪੀ ਮਾਈਨਸ ਤਿੰਨ ਹੈ। ਮਤਲਬ ਕਿ ਇਸ ਦੀਆਂ ਜਿਹੜੀਆਂ ਵੱਛੀਆਂ ਉਹ ਗਰਭ ਧਾਰਨ ਕਰਨ ਵਿੱਚ ਜ਼ਿਆਦਾ ਸਮੱਸਿਆ ਨਹੀਂ ਆਊਗੀ, ਆਸਾਨੀ ਨਾਲ ਗਰਭ ਧਾਰਨ ਕਰ ਲੈਣਗੀਆਂ। S C S ਦੋ ਪੁਆਇੰਟ ਨੌਂ ਪੰਜ ਤਿੰਨ ਤੋਂ ਥੱਲੇ ਥੱਲੇ ਹੈ, ਜੋ ਕਿ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ ਜੀ। ਇਸ ਇਸ ਦਾ ਸੰਬੰਧ ਲੇਵੇ ਦੀ ਇਨਫੈਕਸ਼ਨ ਨਾਲ ਹੁੰਦਾ ਹੈ। ਜਿੰਨਾ ਇਹ ਜ਼ਿਆਦਾ ਹੋਵੇ, ਉਨੀ ਉਸ ਦੀਆਂ ਵੱਛੀਆਂ ਨੂੰ ਇਨਫੈਕਸ਼ਨ ਹੋਣ ਦੇ ਚਾਂਸ ਵੱਧ ਹੁੰਦੇ ਨੇ। ਪ੍ਰੋਡਕਟਿਵ ਲਾਈਫ ਦੇਖੋ ਜੀ, ਜ਼ੀਰੋ ਪੁਆਇੰਟ ਅੱਠ ਹੈ। ਇਸ ਦਾ ਮਤਲਬ ਹੈ ਕਿ ਇਸ ਬੁੱਲ ਦੀਆਂ ਵੱਛੀਆਂ ਆਪਣੇ ਆਪਣੀ ਉਮਰ ਵਿੱਚ ਕਿੰਨਾ ਲੰਬੇ ਸਮੇਂ ਤੱਕ ਦੁੱਧ ਦੇਣ ਦੀ ਸਮਰੱਥਾ ਰੱਖਦੀਆਂ ਨੇ, ਠੀਕ ਹੈ ਜੀ। ਸੀ ਸੀ ਆਰ ਪਲੱਸ ਜ਼ੀਰੋ ਪੁਆਇੰਟ ਦੋ ਹੈ, ਜੋ ਕਿ ਇੱਕ ਚੰਗਾ ਸਕੋਰ ਮੰਨਿਆ ਜਾਂਦਾ ਹੈ ਜੀ। ਐਨ ਐਮ ਐਸ ਇੱਕੀ ਹੈ, ਮਤਲਬ ਕਿ ਅਮਰੀਕਨ ਡਾਲਰ ਆਪਾਂ ਨੂੰ ਇੱਕੀ ਆਪਣੀ ਉਮਰ ਵਿੱਚ ਵੱਧ ਤੋਂ ਵੱਧ ਆਪਾਂ ਨੂੰ ਆਮਦਨ ਕਰਕੇ ਦੇ ਸਕਦੇ ਨੇ ਜੀ। ਮਸਟੈਟਸ ਇਸ ਨੂੰ ਇੱਕ ਪੁਆਇੰਟ ਤਿੰਨ ਹੀ ਹੈ, ਜੋ ਕਿ ਬਹੁਤ ਹੀ ਘੱਟ ਹੈ। ਲਿਵਾਬਿਲਟੀ ਵੀ ਪਲੱਸ ਵਿੱਚ ਹੈ। ਡੀ ਪੀ ਆਰ ਦੇਖੋ ਜੀ, ਡੀ ਪੀ ਆਰ ਵੀ ਇਸ ਦਾ ਪਲੱਸ ਜ਼ੀਰੋ ਪੁਆਇੰਟ ਛੇ ਹੈ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਜੇ ਪੀ I score ਜ਼ਰੂਰ ਚੈੱਕ ਕਰਿਆ ਕਰੋ। ਇਸ ਦਾ ਜੇ ਪੀ I score ਦੇਖੋ ਜੀ, ਪਲੱਸ ਸਤਵੰਜਾ ਹੈ ਜੀ। ਇਸ ਦਾ ਮਤਲਬ ਹੁੰਦਾ ਹੈ ਜਰਸੀ ਪਰਫਾਰਮੈਂਸ ਇੰਡੈਕਸ ਜੀ, ਠੀਕ ਹੈ ਜੀ। ਇਸ ਬੁੱਲ ਦੀਆਂ ਵੱਛੀਆਂ ਜਰਸੀ ਨਸਲ ਦੇ ਝੋਨੇ ਵਿਚਲੇ ਐਵਰੇਜ ਬੁੱਲਾਂ ਨਾਲੋਂ ਸਤਵੰਜਾ ਅੰਕ ਬਿਹਤਰ ਹੈ, ਜਿਸ ਦੇ ਆਧਾਰ ਤੇ ਦੁੱਧ, ਚਰਬੀ, ਪ੍ਰੋਟੀਨ, ਸਿਹਤ ਅਤੇ ਉਤਪਾਦਨ ਸੰਬੰਧੀ ਗੁਣਾਂ ਦਾ ਜੋੜ ਬਣਿਆ ਜੋੜ ਬਣਾਇਆ ਜਾਂਦਾ ਹੈ, ਠੀਕ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਦਾ ਮਿਲਾ ਕੇ ਜੇ ਪੀ I score ਤਿਆਰ ਕੀਤਾ ਜਾਂਦਾ ਹੈ। ਇਹ ਇਹ ਦਰਸਾਉਂਦਾ ਵਾ, ਇਹ ਨੰਬਰ ਜ਼ਾਹਿਰ ਕਰਦਾ ਹੈ ਇਹ ਬੁੱਲ ਔਸਤ ਤੋਂ ਸਤਵੰਜਾ ਪੁਆਇੰਟ ਬਿਹਤਰ ਹੈ ਜੀ। ਇਹ ਨੈਗੇਟਿਵ ਵਿੱਚ ਨਹੀਂ ਹੋਣਾ ਚਾਹੀਦਾ। ਜੇ ਨੈਗੇਟਿਵ ਵਿੱਚ ਚਲਾ ਜਾਵੇ ਤਾਂ ਬੁੱਲ ਦੀ ਔਸਤ ਤੋਂ ਘੱਟ ਚਲਾ ਜਾਂਦਾ ਹੈ ਜੀ। ਇਹ ਸਤਵੰਜਾ ਜਿਹੜਾ ਪਲੱਸ ਹੈ ਜੇ ਪੀ ਆਈ, ਇਸ ਦਾ ਇਹ ਮਤਲਬ ਹੈ ਕਿ ਇਹ ਜਰਸੀ ਨਸਲ ਵਿੱਚ ਠੀਕ ਠਾਕ ਤੋਂ ਚੰਗੇ ਲੈਵਲ ਦੇ ਵਿਚਕਾਰ ਆਉਂਦਾ ਹੈ। ਇਹ ਇੱਕ ਚੰਗੀ ਚੋਣ ਮੰਨੀ ਜਾ ਸਕਦੀ ਹੈ ਜੀ, ਪਲੱਸ ਜੇ ਪੀ I plus ਸਤਵੰਜਾ। ਜੇ ਆਪਾਂ ਇਸ ਦੇ ਸਟਰਕਚਰ ਦੀ ਗੱਲ ਕਰੀਏ, strength, dairy farm, rump angle, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਵਿੱਚ ਇਸ ਦਾ ਸਕੋਰ ਤਕਰੀਬਨ ਪੋਜ਼ੀਟਿਵ ਵਿੱਚ ਹੀ ਹੈ, ਕੋਈ ਖਾਸ ਖਾਮੀ ਨਹੀਂ ਹੈ। ਮਾੜੀ ਮੋਟੀ ਖਾਮੀ ਤਾਂ ਤੁਹਾਨੂੰ ਪਤਾ ਹੀ ਹੈ, ਹਰ ਇੱਕ ਬੁੱਲ ਵਿੱਚ ਹੁੰਦੀ ਹੀ ਹੈ, ਬਟ ਕੋਈ ਖਾਸ ਖਾਮੀ ਨਹੀਂ ਹੈ। ਦੁੱਧ ਦੀ ਪੈਦਾਵਾਰ ਨੂੰ ਚੰਗਾ ਵਧਾਉਂਦਾ ਹੈ। ਜੇ ਆਪਾਂ ਇਸ ਦੇ ਕੱਲੇ ਕੱਲੇ ਬਾਰੇ ਗੱਲ ਕਰੀਏ, ਥੱਲੇ ਸਟਰੈਂਥ ਦੇਖੋ ਜ਼ੀਰੋ ਪੁਆਇੰਟ ਅੱਸੀ ਹੈ। ਵੱਛੀ ਦੀ ਜਿਹੜੀ ਅੱਡੀ ਹੈ ਤੇ ਉਹ ਜਿਹੜਾ ਢਾਂਚਾ ਉਹ ਮਜ਼ਬੂਤ ਹੋਵੇਗਾ। ਡੇਅਰੀ ਫਾਰਮ ਮਾਈਨਸ ਅੱਸੀ ਹੈ। ਤਣ ਹੋਇਆ ਬਹੁਤ ਵਧੀਆ ਢਾਂਚਾ, ਠੀਕ ਹੈ ਜੀ। ਟਾਈਟ ਬੋਡੀ ਹੋਊਗੀ ਇਸ ਦੀ। ਰੰਪ ਐਂਗਲ ਮਾਈਨਸ ਵੀਹ ਹੈ। ਪਿਛਲਾ ਹਿੱਸਾ ਇਸ ਦਾ ਉੱਚਾ ਹੋਊਗਾ ਜੀ, ਨਿਊਟਰਲ ਥੋੜ੍ਹਾ ਉੱਪਰ। ਥਰਲ ਵਿਡਥ ਵੇਖੋ ਪਲੱਸ ਵੀਹ ਹੈ। ਪਿਛਲੇ ਲੱਤਾਂ ਦੇ ਵਿਚਕਾਰ ਚੌੜਾਈ ਠੀਕ ਠਾਕ ਹੈ ਜੀ। Rear legs side view minus ਸੱਤਰ ਹੈ, ਲੱਤਾਂ ਸਿੱਧੀਆਂ ਹੋਣਗੀਆਂ, ਫਲੈਕਸ ਥੋੜ੍ਹਾ ਘੱਟ ਹੋਊਗਾ ਜੀ। ਫੁੱਟ ਐਂਗਲ ਪਲੱਸ ਚਾਲੀ ਹੈ, ਪੈਰਾਂ ਦਾ ਕੋਣ ਠੀਕ ਮਜ਼ਬੂਤ ਖੜ੍ਹਾ ਹੋਊਗਾ ਜੀ ਇਸ ਦਾ। ਫੋਰ ਅਡਰ ਅਟੈਚਮੈਂਟ ਪਲੱਸ ਦਸ ਹੈ ਜੀ। ਅਗਲੇ ਅਗਲੇ ਜਿਹੜਾ ਅਡਰ ਹੈ ਉਸ ਦੀ ਚਮੜ ਠੀਕ ਹੋਊਗੀ ਜੀ। ਰੀਅਰ ਅਡਰ ਹਾਈਟ ਮਾਈਨਸ ਦਸ ਹੈ, ਪਿਛਲੇ ਅਡਰ ਦੀ ਉਚਾਈ ਥੋੜ੍ਹੀ ਘੱਟ ਹੋਊਗੀ। ਰੀਅਰ ਅੰਡਰ ਵਿਡਥ ਪਲੱਸ ਦਸ ਹੈ, ਪਿਛਲੇ ਅਡਰ ਦੀ ਚੌੜਾਈ ਠੀਕ ਹੋਊਗੀ ਜੀ। ਅੰਡਰ ਕਲੈਫਟ ਪਲੱਸ ਸੱਠ ਹੈ, ਅੰਡਰ ਵਿੱਚ ਮੱਧ ਖਾਚਾ ਕਲੈਫਟ ਚੰਗਾ ਉਦ ਮਜ਼ਬੂਤ ਹੋਊਗਾ ਜੀ। ਅੰਡਰ ਡੈਪਥ ਪਲੱਸ ਦਸ ਹੈ ਜੀ। ਅੰਡਰ ਉਚਾਈ ਠੀਕ, ਨੀਵਾਂ ਨਹੀਂ ਲਟਕੂਗਾ ਜੀ ਇਸ ਦਾ, ਠੀਕ ਹੈ ਜੀ। ਫਿਕਸ ਚੱਡੇ ਵਾਂਗੂ ਆਪਾਂ ਕਹਿ ਸਕਦੇ ਹਾਂ ਜੀ। ਫਰੰਟ ਟੀਟ ਪਲੇਸਮੈਂਟ ਮਾਈਨਸ ਦਸ ਹੋਊਗੀ, ਅਗਲੇ ਥਣ ਥੋੜ੍ਹੇ ਖੁੱਲ੍ਹੇ ਹੋਣਗੇ ਜੀ ਇਸ ਦੇ। ਰੀਅਰ ਟੀਟ ਪਲੇਸਮੈਂਟ ਪਲੱਸ ਜ਼ੀਰੋ ਜ਼ੀਰੋ ਹੋਊਗੀ। ਨਿਊਟਰਲ ਪਿਛਲੇ ਥਣ ਨਾ ਜ਼ਿਆਦਾ ਖੁੱਲ੍ਹੇ ਨਾ ਕਸੇ ਹੋਏ ਹੋਣਗੇ ਜੀ, ਠੀਕ ਹੈ ਜੀ। ਇਹ ਸੀ ਜੀ ਇਸ ਦਾ ਸਟਰਕਚਰ, ਢਾਂਚਾ ਸਾਰਾ ਥੱਲੇ ਵਾਲਾ, ਠੀਕ ਹੈ ਜੀ। ਇਹ ਸੀ ਆਪਣਾ ਅੱਜ ਦਾ ਬੁੱਲ ਜਿੱਗ। ਜੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਜਿਵੇਂ ਤੁਹਾਨੂੰ ਕਿ ਇੱਕ ਮੈਂ ਦੱਸਿਆ ਹੈ, ਜਿਵੇਂ ਸਭ ਤੋਂ ਵੱਧ ਦੁੱਧ ਦੇਣ ਵਾਲੀ ਗਾਂ ਹੈ ਤੇਤੀ ਹਜ਼ਾਰ ਤੋਂ ਪਲੱਸ ਲੀਟਰ। ਜੇ ਤੁਸੀਂ ਚਾਹੁੰਦੇ ਹੋ ਕਿ ਉਸ 'ਤੇ ਵੀ ਇੱਕ ਵੱਖਰੀ ਵੀਡੀਓ ਬਣੇ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ, ਤੇ ਚੈਨਲ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।